ਨਿੱਘ ਮਾਣ ਰਹੀ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਮੈਂ ਆਪ ਜੀ ਦਾ ਥੋੜਾ ਧਿਆਨ ਜਿਹੜਾ ਉਹ ਡਾਇਵਰਟ ਕਰਾਉਣਾ ਚਾਹੁੰਦਾ, ਕਿਉਂਕਿ ਹੁਣ ਤੱਕ ਜਿੰਨੇ ਵੀ ਬੁਲਾਰੇ ਬੋਲ ਕੇ ਗਏ ਆ, ਉਹ ਇੱਕਾ ਦੁੱਕਾ ਨੂੰ ਛੱਡ ਕੇ ਲਗਭਗ ਸਾਰਿਆਂ ਨੇ ਇਤਿਹਾਸ ਦੀ ਗੱਲ ਕੀਤੀ ਹੈ ਕਿ ਸਾਡਾ ਇਤਿਹਾਸ ਕੀ ਹੈ। ਅਸਲੀਅਤ ਵਿੱਚ ਜੇਕਰ ਆਪਾਂ ਇਤਿਹਾਸ ਤੋਂ ਵਾਕਫ ਸੀਗੇ ਤੇ ਤਾਂ ਸਾਡਾ ਬਖੇਰਾ ਖੜਾ ਹੋਇਆ। ਆਪਾਂ ਨੂੰ ਪਤਾ ਸੀ ਸਾਡਾ ਇਤਿਹਾਸ ਕੀ ਆ, ਤਾਂ ਟੋਕਿਆ ਆਪਾਂ ਅਗਲੇ ਬੰਦੇ ਨੂੰ ਕਿ ਬਈ ਸਾਡਾ ਇਤਿਹਾਸ ਇਹ ਹੈ, ਜੋ ਤੂੰ ਸੁਣਾ ਰਿਹਾ ਉਹ ਨਹੀਂ ਹੈ। ਹੁਣ ਗੱਲ ਹੈ ਕਿ ਜੋ ਆਪਾਂ ਅੱਜ ਇੱਥੇ ਇਕੱਤਰ ਹੋਏ ਆ, ਆਪਾਂ ਇਕੱਤਰ ਹੋਏ ਆ ਭਵਿੱਖ ਦੇ ਪਲਾਨ ਵਾਸਤੇ ਕਿ ਸਾਨੂੰ ਭਵਿੱਖ ਵਿੱਚ ਕੀ ਕਰਨਾ ਚਾਹੀਦਾ, ਇਹੋ ਜਿਹੇ ਹਾਦਸੇ ਸਾਡੇ ਨਾਲ ਨਾ ਵਾਪਰਨ। ਸੋ ਸਾਨੂੰ ਇਹ ਸੋਚਣਾ ਪਊਗਾ ਕਿ ਭਾਈ ਸਾਡੀ ਜਿਹੜੀ ਭਵਿੱਖ ਦੀ ਲੜਾਈ ਹੈ, ਉਹ ਲੜਾਈ ਹੈ ਕੀ? ਕੀ ਅਸੀਂ ਇਤਿਹਾਸ ਤੋਂ ਬਾਹਰ ਨਿਕਲ ਚੁੱਕੇ ਆ? ਕੀ ਅਸੀਂ ਸਤਾਰਵੀਂ ਅਠਾਰਵੀਂ ਸਦੀ ਦੇ ਇਤਿਹਾਸ ਤੋਂ ਉੱਪਰ ਆ ਚੁੱਕੇ ਆ? ਅੱਜ ਦੀ ਲੜਾਈ ਹੈ ਸੋਸ਼ਲ ਮੀਡੀਆ ਦੀ, ਅੱਜ ਦੀ ਲੜਾਈ ਆ ਏ ਆਈ ਦਾ ਯੁੱਗ ਆ ਗਿਆ। ਏ ਆਈ ਦੇ ਨਾਲ ਕੁਝ ਵੀ ਬਣਾਇਆ ਜਾ ਰਿਹਾ, ਕਿਸੇ ਤਰੀਕੇ ਦੇ ਨਾਲ ਵੀ ਕਿਸੇ ਇਤਿਹਾਸ ਨੂੰ ਡਾਇਵਰਟ ਕੀਤਾ ਜਾ ਰਿਹਾ। ਜੇਕਰ ਆਪਾਂ ਸਮੇਂ ਦੇ ਨਾਲ ਨਹੀਂ ਚੱਲਾਂਗੇ, ਫੇਰ ਤੁਸੀਂ ਜਿੰਨੀਆਂ ਮਰਜ਼ੀ ਮੀਟਿੰਗਾਂ ਕਰ ਲਿਓ, ਜਿੰਨੇ ਮਰਜ਼ੀ ਇਕੱਠ ਕਰ ਲਿਓ, ਕੱਖ ਨਹੀਂ ਕਰ ਸਕਦੇ। ਉਹ ਤੁਹਾਡੀਆਂ ਅੱਖਾਂ ਦੇ ਸਾਹਮਣੇ, ਤੁਹਾਡੇ ਹੱਥਾਂ ਦੇ ਵਿੱਚ ਤੁਹਾਡਾ ਇਤਿਹਾਸ ਬਦਲ ਕੇ ਫੜਾ ਦਿੱਤਾ ਜਾਊਗਾ।
ਹਾਂਜੀ, ਆਹ ਗੱਲ ਕਰਨ ਵਾਲੀ ਹੈ।
ਹੁਣ ਤੁਸੀਂ ਧਿਆਨ ਦਿਓ ਕਿ ਸਾਡੇ ਬਾਬਾ ਜੀਵਨ ਸਿੰਘ ਜੀ ਦੇ ਦੋ ਧਾਰਮਿਕ ਸਥਾਨ ਨੇ, ਇਤਿਹਾਸਕ ਸਥਾਨ, ਇੱਕ ਅਨੰਦਪੁਰ ਸਾਹਿਬ ਤਪ ਸਥਾਨ ਤੇ ਦੂਜਾ ਸ਼ਹੀਦੀ ਸਥਾਨ ਚਮਕੌਰ ਸਾਹਿਬ। ਤੇ ਸਰਕਾਰ ਨੇ ਕੀ ਕੀਤਾ? ਦੋਵਾਂ ਦੇ ਮੁੱਢ ਸਰਕਾਰੀ ਸੰਸਥਾਵਾਂ ਬਣਾਤੀਆਂ ਜੋ ਯਾਦਗਾਰਾਂ, ਤੇ ਦੋਨਾਂ ਯਾਦਗਾਰਾਂ ਦੇ ਵਿੱਚੋਂ ਬਾਬਾ ਜੀਵਨ ਸਿੰਘ ਜੀ ਦਾ ਇਤਿਹਾਸ ਗਾਇਬ ਕਰਤਾ। ਆਪਾਂ ਕੀ ਕੀਤਾ? ਕੋਈ ਜਵਾਬ ਦਊਗਾ ਇੱਥੇ ਬੈਠਾ ਹੋਇਆ ਬੰਦਾ ਸਾਨੂੰ? ਉਹਦੇ ਵਾਸਤੇ ਕੀ ਸੋਚਿਆ ਆਪਾਂ? ਜਿਹੜੇ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਇਤਿਹਾਸ ਲਿਖਣਗੇ, ਇਤਿਹਾਸ ਸਿਰਜਣਗੇ, ਉਹ ਸਾਡੀਆਂ ਕਿਤਾਬਾਂ ਨਹੀਂ ਪੜ੍ਹਨਗੇ, ਉਹਨਾਂ ਯਾਦਗਾਰਾਂ 'ਚ ਜਾਣਗੇ, ਉੱਥੇ ਯਾਦਗਾਰਾਂ ਦੇ ਹਵਾਲੇ ਦੇਣਗੇ ਜਾ ਕੇ ਕਿ ਫਲਾਨੀ ਯਾਦਗਾਰ ਦੇ ਵਿੱਚ ਇਹ ਲਿਖਿਆ, ਤੂੰ ਦਿਖਾ ਕੀ ਲਿਖਿਆ ਸੀ। ਜਦੋਂ ਇਤਿਹਾਸ ਯਾਦਗਾਰਾਂ ਬਣੀਆਂ ਸੀ, ਉਦੋਂ ਤੁਸੀਂ ਕਿੱਥੇ ਬੈਠੇ ਸੀ? ਉਦੋਂ ਤੁਹਾਨੂੰ ਅਕਲ ਆਊਗੀ ਸਹੀ ਤਰੀਕੇ ਦੇ ਨਾਲ। ਮੈਂ ਇਸ ਤੋਂ ਅਗਲੀ ਹੋਰ ਗੱਲ ਕਰਨੀ ਚਾਹੁੰਦਾ ਹਾਂ, ਸਮਾਂ ਬਹੁਤ ਥੋੜਾ ਵਾ। ਅਜੇ ਸਾਡੀ ਲੜਾਈ ਸਤਾਰਵੀਂ ਅਠਾਰਵੀਂ ਸਦੀ ਦੇ ਇਤਿਹਾਸ ਦੀ ਚੱਲ ਰਹੀ ਆ ਕਿ ਉਹਨੂੰ ਕਿਵੇਂ ਬਚਾਉਣਾ। ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਜਿਹੜੀਆਂ ਆਹ ਸ਼ਖਸੀਅਤਾਂ ਬੈਠੀਆਂ ਨੇ ਅੱਗੇ ਸਾਹਮਣੇ, ਇਹ ਇਤਿਹਾਸ ਸਿਰਜ ਰਹੀਆਂ ਨੇ, ਇਹਨਾਂ ਦਾ ਇਤਿਹਾਸ ਕੌਣ ਬਚਾਊਗਾ? ਜਦੋਂ ਤੁਹਾਨੂੰ ਵੀਹ ਸੌ ਸੱਤਰ ਦੇ ਵਿੱਚ ਜਾ ਕੇ ਤੁਹਾਡੇ ਪੁਰਖੇ ਪੁੱਛਣਗੇ ਕਿ ਤੁਸੀਂ ਕੀ ਕੀਤਾ, ਹੈ ਕਿਸੇ ਕੋਲ ਇਸ ਚੀਜ਼ ਦਾ ਜਵਾਬ ਕੋਈ?
ਅਸੀਂ ਪਤਾ ਨਹੀਂ ਪਿਛਲੇ ਦੋ ਸਾਲ ਤੋਂ ਹਰ ਬੰਦੇ ਤੱਕ ਲਿੰਕ ਅਪ ਕਰ ਰਹੇ ਹਾਂ ਕਿ ਭਾਈ ਜੇ ਤੁਸੀਂ ਕਿਸੇ ਕੌਮ ਵਾਸਤੇ, ਆਪਣੀ ਮਜ਼੍ਹਬੀ ਸਿੱਖ ਕੌਮ ਵਾਸਤੇ ਕੁਝ ਕਰ ਰਹੇ ਹੋ, ਸਾਨੂੰ ਲਿਖ ਕੇ ਭੇਜ ਦਿਓ, ਅਸੀਂ ਦੋ ਹਜ਼ਾਰ ਛੱਬੀ ਦੇ ਵਿੱਚ ਆਪਣੀ ਕਿਤਾਬ ਛਾਪ ਦਾਂਗੇ ਕਿ ਤੁਸੀਂ ਕੀ ਕੀਤਾ ਕੌਮ ਵਾਸਤੇ। ਤੋ ਸਾਰੇ ਗੱਲ ਇਹ ਕਹਿ ਕੇ ਜਾ ਰਹੇ ਆ ਕਿ ਸਾਨੂੰ ਇੱਕ ਕਮੇਟੀ ਬਣਾ ਲੈਣੀ ਚਾਹੀਦੀ ਆ, ਭਾਈ ਕਿਸੇ ਬੰਦੇ ਨੂੰ ਇੱਕ ਨੂੰ ਸਥਾਪਿਤ ਕਰ ਦਿਓ ਕਿ ਬਈ ਇਹ ਸਾਡਾ ਸਿਰਮੌਰ ਆ, ਇਹ ਕਮੇਟੀ ਬਣਾਊਗਾ, ਅਸੀਂ ਉਹਦੀ ਅਗਵਾਈ ਵਿੱਚ ਕੰਮ ਕਰਾਂਗੇ। ਸੋ ਮੈਂ ਇੰਨੀਆਂ ਕੁ ਬੇਨਤੀਆਂ ਕਰਦਾ ਕਿ।